ਦੁਸ਼ਹਿਰੇ ਤੋਂ ਬਾਅਦ ਕਈ ਤਿਉਹਾਰ ਆ ਰਹੇ ਹਨ, ਜਿਨ੍ਹਾਂ ਉੱਤੇ ਜਗ੍ਹਾ ਜਗ੍ਹਾ ਤੇ ਮਿਠਾਈਆਂ ਤੇ ਹੋਰ ਖਾਣ ਪੀਣ ਵਾਲੀਆਂ ਵਸਤਾਂ ਦੁਕਾਨਦਾਰਾਂ ਵੱਲੋਂ ਵੇਚੀਆਂ ਜਾਂਦੀਆਂ ਹਨ। ਪਰ ਜਦੋਂ ਇਹਨਾਂ ਦੁਕਾਨਾਂ ਦੇ ਬਾਹਰ ਅਤੇ ਨਜ਼ਦੀਕ ਕੂੜਾ ਕਰਕਟ ਤੇ ਗੰਦਗੀ ਦੇ ਢੇਰ ਲੱਗੇ ਹੋਣ, ਤਾਂ ਮੱਛਰ, ਮੱਖੀਆਂ ਤੇ ਹੋਰ ਕੀਟਾਣੂ ਇਹਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਭਿਣਕਦੇ ਹੋਣ, ਤਾਂ ਫਿਰ ਸਮਝੋ ਕਿ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਬਿਮਾਰੀਆਂ ਵੀ ਆਪਣੇ ਘਰ ਲੈ ਜਾ ਰਹੇ ਹਾਂ। ਸੋ ਲੋਕਾਂ ਨੇ ਫੂਡ ਸੇਫਟੀ ਵਿਭਾਗ ਨੂੰ ਬੇਨਤੀ ਕੀਤੀ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਦੁਕਾਨਦਾਰਾਂ ਵੱਲੋਂ ਵੇਚੀਆਂ ਜਾਣ ਵਾਲੀਆਂ ਖਾਣ ਪੀਣ ਵਾਲੀਆਂ ਵਸਤਾਂ ਤੇ ਨਿਗਰਾਨੀ ਰੱਖੀ ਜਾਵੇ, ਉਹਨਾਂ ਵਿੱਚ ਮਿਲਾਵਟ ਨਾ ਹੋਵੇ, ਨਾ ਹੀ ਉਹ ਗੰਦਗੀ ਦੇ ਢੇਰਾਂ ਦੇ ਲਾਗੇ ਲੱਗੀਆਂ ਹੋਣ।
ਗੰਦਗੀ ਨਾਲ ਬਹੁਤ ਬੁਰਾ ਹਾਲ ਹੈਗਾ ਵਾ ਤੇ ਦਿਨ ਤਿਉਹਾਰ ਆਉਂਦੇ ਪਏ ਨੇ ਅੱਜ ਕੱਲ੍ਹ, ਤੇ ਤੁਹਾਨੂੰ ਪਤਾ ਗੰਦਗੀ ਦਾ ਬੁਰਾ ਹਾਲ ਹੈ, ਮੱਖੀ ਮੱਛਰ ਦਾ ਬੁਰਾ ਹਾਲ ਹੈ, ਡੇਂਗੂ, ਮਲੇਰੀਆ, ਅੱਜ ਕੱਲ੍ਹ ਬਿਮਾਰੀ ਦਾ ਘਰ ਫੈਲਿਆ ਪਿਆ। ਅੱਜ ਕੱਲ੍ਹ ਕੋਈ ਸੁਣਵਾਈ ਨਹੀਂ ਗਈ, ਆਉਂਦੇ ਮੁਸ਼ਕਿਲ ਹੈ, ਆਉਂਦੇ ਟਾਈਮ ਸਿਰ ਨਹੀਂ ਆਉਂਦੇ ਕੂੜਾ ਚੁੱਕਣ ਲਈ। ਮਿਠਾਈ ਤੇ ਕਾਰਨ ਹੈਗੀ ਨਾ, ਮਿਠਾਈ ਦੇ ਕਾਰਨ ਮੱਖੀਆਂ ਮੁੱਖੀਆਂ ਬਹਿੰਦੀਆਂ ਵਾ, ਇਹੀ ਬਿਮਾਰੀ ਦਾ ਬਿਮਾਰੀ ਦਾ ਘਰ ਹੈਗਾ ਵਾ। ਤਾਂ ਮੈਂ ਕਹਿੰਦਾ ਕਿ ਇਹ ਇਹ ਹਾਲਾਤ ਸੁਧਰਨੇ ਚਾਹੀਦੇ ਆ।
ਪ੍ਰਸ਼ਾਸਨ ਤੋਂ ਭਾਜੀ ਇਹੀ ਇਹੀ ਮੰਗ ਕਰਦੇ ਆ ਕਿ ਇਹ ਗੰਦਗੀ ਚੁਕਾਉਣੀ ਚਾਹੀਦੀ ਇੱਥੋਂ। ਸਾਫ ਸਫਾਈ ਦੇ ਸਾਰੇ ਪਾਸੇ ਮਤਲਬ ਕਿ ਜ਼ਰੂਰੀ ਹੈ। ਗੰਦਗੀ ਜਦੋਂ ਮੱਛਰ ਮੁੱਛਰ ਇਕੱਠਾ ਹੁੰਦਾ ਤਾਂ ਉਹਦੇ ਨਾਲ ਬਿਮਾਰੀਆਂ ਫੈਲਦੀਆਂ। ਜਦੋਂ ਹੁਣ ਇਹ ਗੰਦਗੀ ਪਈ ਆ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਗੰਦ ਗੁੰਦ ਜਿਵੇਂ ਹੁਣ ਪਿਆ, ਮੱਖੀਆਂ ਮੱਛਰ ਬਹਿਣਗੇ ਤੇ ਉਹਨਾਂ ਗੰਦਗੀ ਫੈਲਣੀ ਹੈ, ਖਾਣ ਪੀਣ ਦੀਆਂ ਚੀਜ਼ਾਂ ਤੇ ਬਹਿਣਗੀਆਂ ਤੇ ਇੱਥੇ ਸਫਾਈ ਹੋਣੀ ਚਾਹੀਦੀ ਹੈ ਜੀ।
ਗੰਦਗੀ ਤੋਂ ਚੁੱਕਣੀ ਚਾਹੀਦੀ ਹੈ। ਇੱਕ ਜਗ੍ਹਾ ਸਾਰੇ ਢੇਰ ਲੱਗੀ ਜਾਂਦੇ, ਲਾਈ ਜਾਂਦੇ ਵੀ, ਇਹ ਨਹੀਂ ਪਤਾ ਬਿਮਾਰੀਆਂ ਵੀ ਆਉਂਦੀਆਂ ਇਹਨਾਂ ਨਾਲ। ਖਾਣ ਪੀਣ ਦੇ ਸਾਰੇ ਦੁਕਾਨਾਂ ਲੱਗੇ ਹੈ, ਕੋਈ ਉਹਦੇ ਵਿੱਚ ਆਵਾਜ਼ ਨਹੀਂ ਉਠਾਉਂਦਾ ਕੋਈ ਵੀ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ। ਅੱਜ ਮੈਂ ਆਇਆ ਹਾਂ ਕੱਟੜਾ ਬੱਗੀਆਂ, ਜਿੱਥੇ ਕਿ ਖਾਣ ਪੀਣ ਦੀਆਂ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਹਨ ਤੇ ਜਿਵੇਂ ਕਿ ਦਿਨ ਦਿਹਾੜ ਨਜ਼ਦੀਕ ਆ ਰਹੇ ਹਨ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਡਿਸਪਲੇ ਵੀ ਹੋਣੀਆਂ ਹਨ, ਮਠਿਆਈਆਂ ਵੀ ਲੋਕਾਂ ਨੇ ਘਰਾਂ 'ਚ ਖੜਨੀਆਂ ਹਨ। ਪਰ ਜੇਕਰ ਇਹਨਾਂ ਮਠਿਆਈਆਂ ਦੀਆਂ ਦੁਕਾਨਾਂ ਦੇ ਲਾਗੇ ਗੰਦਗੀ ਹੋਵੇਗੀ ਤਾਂ ਗੰਦਗੀ ਤੋਂ ਮੱਛਰ, ਮੱਖੀਆਂ, ਕੀਟ ਕੀਟਾਣੂ ਇਹਨਾਂ ਮਠਿਆਈਆਂ ਤੇ ਜਾ ਕੇ ਅਸਰ ਪਾਉਣਗੇ, ਜਿਸ ਨਾਲ ਲੋਕ ਵੀ ਬਿਮਾਰ ਹੋ ਸਕਦੇ ਹਨ। ਤਾਂ ਅਸੀਂ ਫੂਡ ਸੇਫਟੀ ਵਿਭਾਗ ਨੂੰ ਬੇਨਤੀ ਕਰਦੇ ਹਾਂ ਕਿ ਉਹ ਯਕੀਨੀ ਬਣਾਉਣ ਕਿ ਇਹ ਗੰਦਗੀ ਜਿਹੜੀ ਆ ਖਾਣ ਪਾਣੀ ਪੀਣ ਵਾਲੀਆਂ ਚੀਜ਼ਾਂ ਦੇ ਲਾਗੇ ਨਾ ਹੋਵੇ, ਜਿਸ ਕਰਕੇ ਲੋਕਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।